ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ। ਸਵਰਗਵਾਸੀ ਅਮਨਦੀਪ ਸਿੰਘ ਸੰਧੂ ਦੀ ਨਿੱਘੀ ਯਾਦ ਨੂੰ ਸਮਰਪਿਤ ਜਿਹੜਾ ਅੱਜ ਦਾ ਟੂਰਨਾਮੈਂਟ ਹੈ ਤੇ ਸੈੱਟ ਅਪਡੇਟ ਵੀ ਤੁਹਾਨੂੰ ਦਿੰਨੇ ਆ। ਇੱਕ ਵਾਰੀ ਜੁੜ ਜਾਓ ਸਾਰੇ ਜਾਣੇ, ਜਿੰਨੇ ਵੀ ਭਰਾ ਲਾਈਵ ਤੇ ਜੁੜ ਰਹੇ ਹੋ, ਸ਼ੇਅਰ ਕਰੀ ਚੱਲੋ ਸਾਰੇ ਭਰਾ ਦੱਬ ਕੇ, ਤੁਹਾਨੂੰ ਸੈੱਟ ਅਪਡੇਟ ਵੀ ਦਿੰਨੇ ਆ। ਅੱਜ ਮਿਤੀ ਹੈਗੀ ਹੈ 20 ਫਰਵਰੀ, ਦਿਨ ਸ਼ੁੱਕਰਵਾਰ। ਅੱਜ ਦਾ ਸ਼ਾਨਦਾਰ ਟੂਰਨਾਮੈਂਟ ਪਿੰਡ ਚੇਤ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਮਚਾਕੀ, ਨੇੜੇ 7 ਕਰੋੜ। ਬਹੁਤ ਵਧੀਆ ਜਿਹੜੇ ਪ੍ਰਬੰਧ ਅਮਰੀਕੇ ਬਟੂਹੇ ਵਾਲੇ ਭਰਾ ਨੇ ਤਿੰਨ ਗਰਾਊਂਡ ਤਿਆਰ ਕੀਤੇ ਆ। ਇੱਕ ਹੋਮ ਗਰਾਊਂਡ ਵੀ ਸ਼ਾਇਦ ਚੱਲੂਗਾ ਜੇ ਟੀਮਾਂ ਵੱਧ ਹੋਊਗੀਆਂ। ਹਰਮਨ ਸੰਧੂ ਜੀ, ਵਧੀਆ ਵਧੀਆ, ਚੜ੍ਹਦੀ ਕਲਾ ਬਾਈ ਜੀ, ਕਾਇਮ ਆ ਬਾਈ ਜੀ। ਸ਼ੇਅਰ ਕਰਿਓ ਸਾਰੇ ਭਰਾ ਇੱਕ ਵਾਰੀ, ਤੁਹਾਨੂੰ ਸੈੱਟ ਅਪਡੇਟ ਦੇਈਏ। ਅੱਜ ਜਿਹੜੇ ਪ੍ਰਾਈਜ਼ ਰੱਖੇ ਗਏ, ਪਹਿਲਾਂ ਤੁਹਾਨੂੰ ਪ੍ਰਾਈਜ਼ਾਂ ਦੀ ਜਾਣਕਾਰੀ ਦੇ ਦਈਏ। ਥੱਲੇ ਨੀਚੇ ਚੱਲ ਰਹੇ, ਤੁਸੀਂ ਉਹ ਵੀ ਦੇਖ ਸਕਦੇ ਹੋ ਤੇ ਸ਼ੇਅਰ ਕਰ ਦਿਓ ਇੱਕ ਵਾਰੀ ਦੱਬ ਕੇ। ਜਦੋਂ ਆਪਣੇ ਕੋਲ ਬੰਦੇ ਕਾਫੀ ਹੋ ਗਏ ਲਾਈਵ ਤੇ, ਆਪਾਂ ਫਿਰ ਸੈੱਟ ਅਪਡੇਟ ਦੱਸਦੇ ਹਾਂ ਜਿੰਨੀ ਕੁ ਆਪਣੇ ਕੋਲ ਸੈੱਟ ਅਪਡੇਟ ਆਈ ਹੈ। ਸ਼ੋਰ ਸਾਰੇ ਪਲੇਅਰ ਹੀ ਆ ਰਹੇ, ਰਵੀ, ਸ਼ੇਰੂ, ਜੱਸਾ, ਛੋਟੂ, ਯੂਪੀ ਸ਼ਾਸਤਰੀ, ਸਾਰੇ ਪਲੇਅਰ ਹੀ ਆ ਰਹੇ ਆ ਜੀ। ਸ਼ੇਅਰ ਕਰਿਓ, ਤੁਹਾਨੂੰ ਸੈੱਟ ਅਪਡੇਟ ਦਿੰਦੇ ਆ ਜੀ ਜਿੰਨੇ ਕੁ ਆਪਣੇ ਕੋਲ ਆਏ ਆ, ਕਿਵੇਂ ਕਿਵੇਂ ਸੈੱਟ ਬਣੇ ਆ। ਅੱਜ ਦਾ ਜਿਹੜਾ ਟੂਰਨਾਮੈਂਟ ਧੰਨ ਧੰਨ ਬਾਬਾ ਯੋਧਾ ਦਾਸ ਜੀ ਸਪੋਰਟਸ ਕਲੱਬ ਪਿੰਡ ਚੇਤ ਸਿੰਘ ਵਾਲਾ ਫਰੀਦਕੋਟ ਵੱਲੋਂ ਕਰਵਾਇਆ ਜਾ ਰਿਹਾ। ਇਹ ਟੂਰਨਾਮੈਂਟ ਸਵਰਗਵਾਸੀ ਅਮਨਦੀਪ ਸਿੰਘ ਸੰਧੂ ਦੀ ਨਿੱਘੀ ਯਾਦ ਨੂੰ ਜਿਹੜਾ ਸਮਰਪਿਤ ਟੂਰਨਾਮੈਂਟ ਆ। ਤੇ ਅੱਜ ਦਾ ਜਿਹੜੇ ਪ੍ਰਾਈਜ਼ ਆ, ਪਹਿਲਾ ਪ੍ਰਾਈਜ਼ 31,000 ਹੈ ਜੀ, ਸੈਕੰਡ ਪ੍ਰਾਈਜ਼ 21,000 ਰੁਪਏ ਹੈ, ਥਰਡ ਪ੍ਰਾਈਜ਼ 11,000 ਤੇ ਫੋਰਥ 5100। ਜਿਹੜਾ ਬੈਸਟ ਨੈਟਮੈਨ, ਸੌਰੀ, ਬੈਸਟ ਪਲੇਅਰਾਂ ਨੂੰ ਇਹ ਸ਼ੋਰ ਨਹੀਂ ਹੁਣ ਵੀ 3 LCD plus cup ਹੈ ਵੀ ਬੈਸਟ ਡਿਫੈਂਸਰ ਲਈ ਵੀ ਹੈਗਾ ਕੁਛ। ਬਾਈ ਵੀਰੇ ਜੋਤ ਵੀਰੇ, ਬੈਸਟ ਡਿਫੈਂਸਰ ਲਈ ਵੀ ਹੈਗੇ ਜੀ LCD? ਤਿੰਨਾਂ ਲਈ ਹੈਗਾ? ਤਿੰਨਾਂ ਲਈ, ਓਕੇ ਜੀ, ਓਕੇ, ਤਿੰਨਾਂ ਲਈ ਹੈ, ਤਿੰਨ ਪਲੇਅਰਾਂ ਲਈ ਹੈ। ਬੈਸਟ ਪਲੇਅਰਾਂ ਨੂੰ LCD plus cup ਦਿੱਤੇ ਜਾਣੇ ਜੀ। ਨਵਾਬ ਹੈਗਾ ਜੀ, ਨਵਾਬ ਨੇ ਆਉਣਾ ਬਾਈ ਜੀ, ਆਉਣਾ ਰਵਿੰਦਰ ਗਿੱਲ ਜੀ, ਨਵਾਬ ਹੈਗਾ। ਨਵਾਬ ਸੈੱਟ ਦੱਸਦੇ ਆ ਬਾਈ ਜੀ, ਇੱਕ ਵਾਰੀ ਸ਼ੇਅਰ ਕਰ ਦਿਓ ਸਾਰੇ ਭਰਾ ਦੱਬ ਕੇ। ਬੰਦੇ ਕਾਫੀ ਗਿਣਤੀ 'ਚ ਜੁੜੋ। ਪਹਿਲਾਂ 100 ਪਲੱਸ ਬੰਦਾ ਹੋ ਗਿਆ ਜਦੋਂ ਆਪਣੇ ਲਾਈਵ ਤੇ, 30 ਕੁ ਬੰਦੇ ਹੋ ਗਏ ਆ। ਸ਼ੇਅਰ ਕਰਿਓ ਜੀ, 100 ਪਲੱਸ ਹੋ ਗਿਆ ਬੰਦਾ, ਆਪਾਂ ਉਦੋਂ ਤੁਹਾਨੂੰ ਸੈੱਟ ਦੱਸਦੇ ਆ ਸਾਰੇ। ਸ਼ੇਅਰ ਕਰਿਓ ਇੱਕ ਵਾਰੀ ਦੱਬ ਕੇ ਸਾਰੇ ਭਰਾ। ਪਿੰਡ ਚੇਤ ਸਿੰਘ ਵਾਲਾ, 2 ਬਾਹਰੋਂ ਤੇ ਨੈਟਮੈਨ ਫ੍ਰੀ, ਲਗਭਗ 3 ਬਾਹਰੋਂ ਦੇ ਕਹਿ ਸਕਦੇ ਆਪਾਂ। ਅੱਜ ਦਾ ਟੂਰਨਾਮੈਂਟ ਆ, ਸੈੱਟ ਬਹੁਤ ਚੰਗੇ ਬਣੇ ਆਪਣੇ ਕੋਲੇ, ਜਿੰਨੀ ਕੁ ਅਪਡੇਟ ਆਈ ਆ, ਬਹੁਤ ਤਕੜੇ ਜਾਨਦਾਰ ਸੈੱਟ ਬਣੇ ਆ ਤੇ ਜਾਣਕਾਰੀ ਤੁਹਾਨੂੰ ਦਿੰਨੇ ਆ। ਸ਼ੇਅਰ ਕਰਿਓ ਦੱਬ ਕੇ ਸਾਰੇ ਭਰਾ ਇੱਕ ਵਾਰੀ। ਸ਼ਾਸਤਰੀ ਆਇਆ ਜੀ, ਆਇਆ ਸ਼ਾਸਤਰੀ ਜੀ ਵੀ ਖੇਡਣਗੇ, ਸ਼ਾਸਤਰੀ ਖੇਡਣਗੇ। ਸਾਰੇ ਸੈੱਟ ਦੱਸਦੇ ਆ ਬਾਈ ਜੀ, ਸਾਰੇ ਪਲੇਅਰ ਆ ਰਹੇ ਆ। ਖਿੱਚੋ ਕੰਮ ਮਾੜਾ ਕੁ ਸ਼ੇਅਰ ਵਾਲਾ, ਸ਼ੇਅਰ ਕਰੀ ਚੱਲੋ ਸਾਰੇ ਭਰਾ। ਬਸ 15-20 ਸਕਿੰਟ ਵੇਟ ਕਰ ਲਓ ਜੀ, 15-20 ਸੈਕਿੰਡ 'ਚ ਜਿੰਨਾ ਸ਼ੇਅਰ ਕਰ ਸਕਦੇ ਹੋ ਵੱਧ ਤੋਂ ਵੱਧ ਸ਼ੇਅਰ ਕਰਿਓ, ਫਿਰ ਤੁਹਾਨੂੰ ਸੈੱਟ ਅਪਡੇਟ ਆਪਾਂ ਦਿੰਨੇ ਆ। 15-20 ਸੈਕਿੰਡ ਸਿਰਫ, ਸ਼ੇਅਰ ਕਰ ਦਿਓ ਦੱਬ ਕੇ ਸਾਰੇ ਭਰਾ।
ਜਿੰਨੇ ਭਰਾ YouTube ਤੇ ਜੁੜੇ ਆ, ਉਹਨਾਂ ਦਾ ਵੀ ਧੰਨਵਾਦ। ਜਿੰਨੇ ਭਰਾ Facebook ਤੇ ਜੁੜੇ ਹੋ ਤੇ ਲਾਈਵ ਦੱਸੋ ਜੀ, ਲਾਈਵ ਸਹੀ ਚੱਲੀ ਜਾਂਦਾ? ਨੈਟਵਰਕ ਵੀ ਚੈੱਕ ਹੋ ਜੂਗਾ ਇਹਨੇ ਨਾਲ, ਤਾਂ ਕਿ ਜਿਹੜਾ ਆਪਾਂ ਨੂੰ ਦਿੱਕਤ ਨਹੀਂ ਆਊਗੀ ਲਾਈਵ ਚੱਲਦੇ ਸਮੇਂ। ਆਪਣੇ ਕੋਲ ਲਗਭਗ 50 ਬੰਦੇ ਦੇ ਕਰੀਬ, 50 ਪਲੱਸ ਬੰਦਾ ਲਾਈਵ ਹੋ ਗਿਆ ਜੀ ਆਪਣੇ ਕੋਲੇ YouTube, Facebook ਦੋਨੇ ਪਲੇਟਫਾਰਮਾਂ ਤੇ ਟੋਟਲ। ਤੇ ਆਪਾਂ ਹੁਣ ਅਪਡੇਟ ਦੇਈਏ ਜੀ ਤੁਹਾਨੂੰ। ਪਹਿਲਾ ਸੈੱਟ ਆਪਣੇ ਕੋਲ ਜਿਹੜਾ ਬਣਿਆ ਜੀ ਬਾਰੇਕਾ ਦਾ, ਬਾਰੇਕਾ ਵਿਕਾਸ ਦਾ ਸੈੱਟ ਆ ਜੀ। ਸ਼ੇਰੂ ਢਾਬਾ ਤੇ ਯੂਪੀ ਸ਼ਾਸਤਰੀ ਨੇ ਖੇਡਣਾ, ਨਾਲ ਨੈਟਮੈਨ ਭੂਰਾ ਹੋਊਗਾ ਜੀ, ਭੂਰਾ ਯੂਪੀ ਵਾਲਾ। ਮੈਚ ਸ਼ੁਰੂ ਹੋ ਜਾਣਗੇ ਵੀ ਲਗਭਗ 3:30 ਹੋ ਗਿਆ ਜੀ, 4 4:30 ਵਜੇ ਦੇ ਕਰੀਬ ਜਿਹੜੇ ਮੈਚ ਸ਼ੁਰੂ ਹੋ ਜਾਣਗੇ। ਤੁਹਾਨੂੰ ਦੱਸ ਦਾਂਗੇ, ਸਾਰੀ ਜਾਣਕਾਰੀ ਦੇ ਦਾਂਗੇ। ਤੇ ਉਸ ਤੋਂ ਅਗਲਾ ਪਹਿਲਾ ਸੈੱਟ ਆਪਣੇ ਕੋਲ ਤੁਹਾਨੂੰ ਮੈਂ ਦੱਸਤਾ ਜੀ, ਬਾਰੇਕਾ 'ਚ ਸ਼ੇਰੂ ਢਾਬਾ ਤੇ ਯੂਪੀ ਸ਼ਾਸਤਰੀ ਨਾਲ ਭੂਰਾ ਨੈਟਮੈਨ। ਇੱਥੇ ਕਿਉਂਕਿ ਦੋ ਬਾਹਰੋਂ ਤੇ ਨੈਟਮੈਨ ਫ੍ਰੀ ਦਾ ਫਾਰਮੈਟ ਆ, ਤੇ ਭੂਰਾ ਨੈਟਮੈਨ ਹੈ ਜੀ ਬਾਰੇਕਾ 'ਚ। ਬੱਲੂਆਣੇ ਦਾ ਸੈੱਟ ਬਣਿਆ ਜੀ, ਬੱਲੂਆਣੇ 'ਚ ਖੇਡਣਾ ਜੀ ਰਵੀ ਬਹਾਦਰਗੜ੍ਹ ਤੇ ਨਵਾਬ ਮਹਿਲ ਖੁਰਦ। ਕਮਲ ਜੈਪੁਰ ਦੀ ਨਹੀਂ ਮੈਨੂੰ ਲੱਗਦਾ ਅਪਡੇਟ ਹੈ ਨਹੀਂ ਜੀ। ਜੋਤ ਬਾਈ, ਕਮਲ ਦੀ ਅਪਡੇਟ ਹੈ ਕੋਈ? ਕਮਲ ਜੈਪੁਰ
ਕਮਲ ਜੈਪੁਰ ਨਹੀਂ ਆ ਰਹੀ।
ਨਹੀਂ ਆ ਰਹੀ ਜੀ। ਓਕੇ ਜੀ, ਕਮਲ ਜੈਪੁਰ ਨਹੀਂ ਆ ਰਿਹਾ ਜੀ, ਕਮਲ ਜੈਪੁਰ ਨਹੀਂ ਆ ਰਿਹਾ। ਉਸ ਤੋਂ ਬਾਅਦ ਆਪਣੇ ਕੋਲੇ ਜੋਧਪੁਰੀਆਂ ਦਾ ਸੈੱਟ ਬਣਿਆ ਜੀ। ਜੋਧਪੁਰੀ ਲਟੇਰਾ ਗੈਂਗ ਆ ਰਹੀ ਹੈ, ਰਾਇਸਰੀਆ ਜੱਸਾ ਤੇ ਛੋਟੂ ਮਾਜਰਾ। ਇਹ ਜਿਹੜਾ ਆਪਣੇ ਕੋਲ ਸੈੱਟ ਬਣਿਆ ਹੈਗਾ ਪਹਿਲਾ ਸੈੱਟ, ਇਹ ਦੋ ਆਪਾਂ ਤਿੰਨ ਸੈੱਟ ਦੱਸਤੇ ਤੁਹਾਨੂੰ ਲਗਭਗ, ਬਾਰੇਕਾ ਕੋਚ ਜੋਧਪੁਰੀਆ। ਤੀਜਾ ਸੈੱਟ ਆਪਣੇ ਕੋਲ ਹੈਗਾ ਜੀ ਕਾਲੇ ਕੇ ਪਿੰਡ, ਕਾਲੇ ਕੇ ਜ਼ਿਲ੍ਹੇ ਮੋਗੇ ਦਾ ਪਿੰਡ ਹੈ ਬਾਈ, ਬਾਬੇ ਹੋਰਾਂ ਦਾ ਪਿੰਡ, ਹਰਕਪਾਲ ਬਾਬਾ। ਨਾਲ ਅਰਸ਼ ਖੇਡ ਰਿਹਾ ਗਿੱਲਪੱਤੀ ਵਾਲਾ, ਨਾਲ ਜਸ਼ਨ ਗਿੱਲਪੱਤੀ। ਤੇ ਉਸ ਤੋਂ ਬਾਅਦ ਬੱਲੂਆਣੇ ਦਾ ਸੈੱਟ ਹੈ ਜੀ ਆਪਣੇ ਕੋਲੇ, ਬੱਲੂਆਣਾ ਜੋਤ ਬਾਈ ਸੇਵਕ ਹੋਰਾਂ ਦਾ ਸੈੱਟ ਹੈ, ਰਵੀ ਬਹਾਦਰਗੜ੍ਹ ਤੇ ਨਵਾਬ ਮਹਿਲ ਖੁਰਦ ਖੇਡ ਰਹੇ ਜੀ। ਤੇ ਸੈੱਟ ਆਪਣੇ ਕੋਲ ਹੋਰ ਵੀ ਬਈਏ ਵਾਲ ਦਾ ਸੈੱਟ ਵੀ ਆਊਗਾ ਮੈਨੂੰ ਲੱਗਦਾ, ਪਰ ਜੌਂਟੀ ਨਹੀਂ ਆ ਰਿਹਾ ਜੀ, ਜੌਂਟੀ ਨੂੰ ਕੋਈ ਐਮਰਜੈਂਸੀ ਸੀਗੀ, ਜੌਂਟੀ ਨਹੀਂ ਆ ਰਿਹਾ ਅੱਜ। ਤੇ ਇੱਕ ਆਪਣੇ ਕੋਲ ਪਿੰਡ ਦਾ ਸੈੱਟ ਜਿਹੜਾ ਕਮੇਟੀ ਦਾ ਸੈੱਟ ਹੈ, ਉਹਦੇ ਵਿੱਚ ਹਰਮਨ ਥਰਾਜ ਵਾਲਾ ਤੇ ਪ੍ਰਦੀਪ ਦਿਉਣ। ਇਹ ਜਿਹੜੇ ਸੈੱਟ ਆਪਣੇ ਕੋਲੇ ਪੰਜ ਕੁ ਸੈੱਟ ਆਪਣੇ ਕੋਲ ਸ਼ੋਰ ਆ ਹਜੇ, ਜਿਹੜੀ ਅਪਡੇਟ ਆਪਣੇ ਕੋਲ ਪੱਕੀ ਆ ਗਈ ਹੈ, ਜਿਹਦੇ ਵਿੱਚ ਰਵੀ ਵੀ ਆ ਗਿਆ, ਨਵਾਬ ਮਹਿਲ ਖੁਰਦ, ਰਵੀ ਬਹਾਦਰਗੜ੍ਹ ਬੱਲੂਆਣੇ ਦੇ ਸੈੱਟ 'ਚ, ਸ਼ੇਰੂ ਢਾਬਾ ਯੂਪੀ ਸ਼ਾਸਤਰੀ ਤੇ ਭੂਰਾ ਨਟਮੈਨ ਬਾਹਰੇ ਕਹਿੰਦੇ ਸੈੱਟ 'ਚ। ਕੋਚ ਜੋਧਪੁਰੀਆ ਦਾ ਲਟੇਰਾ ਗੈਂਗ ਦਾ ਉਹੀ ਪੱਕਾ ਸੈੱਟ ਹੈ, ਜੱਸਾ ਰਾਏਸਰ ਤੇ ਛੋਟੂ ਮਾਜਰਾ। ਮੋਗੇ ਦੀ ਹੈਗੀ ਰਵਿੰਦਰ ਗਿੱਲ ਜੀ, ਮੋਗੇ ਵਾਲੇ ਕਾਲੇ ਕਾਲੇ ਮੁੰਡਿਆਂ ਦੀ ਹੈਗੀ ਸੈੱਟ ਟੀਮ, ਅਰਸ਼ ਗਿੱਲਪੱਤੀ ਤੇ ਜਸ਼ਨ ਗਿੱਲਪੱਤੀ ਖੇਡਣਗੇ। ਤੇ ਚੇਤ ਸਿੰਘ ਵਾਲੇ ਚ ਖੇਡ ਰਹੇ ਹਰਮਨ ਥਰਾਜ ਵਾਲਾ ਤੇ ਪ੍ਰਦੀਪ ਦਿਉਣ। ਇੰਨੀ ਕੁ ਸੈੱਟ ਅਪਡੇਟ ਆਪਣੇ ਕੋਲ ਜਿਹੜੇ ਪੰਜ ਸੈੱਟ ਹਜੇ ਤੱਕ ਸ਼ੋਰ ਹੋਏ ਆ, ਪੱਕੇ ਆ। ਹਜੇ ਕੁਛ ਕੁ ਸੈੱਟਾਂ ਦੀ ਅਪਡੇਟ ਸ਼ੋਰ ਨਹੀਂ, ਇਸ ਲਈ ਤੁਹਾਨੂੰ ਦੱਸ ਨਹੀਂ ਰਹੇ ਆਪਾਂ, ਉਹ ਜਾਣਕਾਰੀ ਨਹੀਂ ਦੇ ਰਹੇ, ਤੇ ਤਾਂ ਕਿ ਆਪਾਂ ਬਾਅਦ ਚੋਂ ਸੈੱਟ ਚੇਂਜ ਹੋ ਜਾਂਦੇ ਨਾ, ਉਹ ਸਵਾਦ ਜਿਹਾ ਨਹੀਂ ਹੁੰਦਾ ਵੀ ਸੈੱਟ ਪਹਿਲਾਂ ਤਾਂ ਹੋਰ ਦੱਸੇ ਸੀਗੇ, ਹੁਣ ਹੋਰ ਹੋ ਗਏ। ਇਸ ਕਰਕੇ ਆਪਾਂ ਤੁਹਾਨੂੰ ਸੈੱਟ ਉਹ ਨਹੀਂ ਦੱਸ ਰਹੇ। ਤੇ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾਵਾਂ ਨੂੰ। ਆਪਣਾ ਲਾਈਵ ਜਿਹੜਾ ਚੱਲੂਗਾ 2 ਨੰਬਰ ਗਰਾਊਂਡ ਤੇ, 2 ਨੰਬਰ ਗਰਾਊਂਡ ਮੇਨ ਗਰਾਊਂਡ ਹੋਊਗਾ ਕਮੇਟੀ ਦਾ, ਤੇ ਇੱਧਰ 1 ਨੰਬਰ ਗਰਾਊਂਡ ਤੇ ਹੋਊਗਾ ਵਾਲੀਬਾਲ ਸ਼ੂਟਿੰਗ ਆਲ ਇੰਡੀਆ। ਇਹ ਸ਼ੋਰ ਨਹੀਂ ਹਜੇ 1 ਨੰਬਰ ਕਿਹੜਾ, 3 ਨੰਬਰ ਕਿਹੜਾ ਹੈਗਾ। ਤੇ ਨਾਲ ਵਾਲੀਬਾਲ ਸ਼ੂਟਿੰਗ ਦਾ ਕਰੇਜ। ਸੁੱਖਣ ਵਾਲੇ ਦੀ ਅਪਡੇਟ, ਸੁੱਖਣ ਵਾਲੇ ਦੀ ਅਪਡੇਟ ਹੈਗੀ ਜੀ ਆਪਣੇ ਕੋਲੇ, ਸੌਰੀ ਸੁੱਖਣ ਵਾਲੇ ਦੀ ਅਪਡੇਟ ਮੈਂ ਦੇਣੀ ਭੁੱਲ ਗਿਆ। ਮੱਖਣ ਹਰਰਾਏਪੁਰ ਖੇਡ ਰਿਹਾ, ਸੁੱਖਣ ਵਾਲਾ ਲਿਖਣੀ ਭੁੱਲ ਗਿਆ ਸੀ। ਮੱਖਣ ਹਰਰਾਏਪੁਰ ਖੇਡ ਰਿਹਾ ਵਿਪਨ ਚਾਵਲਾ ਜੀ, ਤੇ ਨਾਲ ਦੂਜਾ ਪਲੇਅਰ ਮੈਨੂੰ ਸ਼ੋਰ ਨਹੀਂਗਾ ਕੌਣ ਖੇਡ ਰਿਹਾ। ਨਿਰਮਲ, ਸੁੱਖਣ ਵਾਲੇ ਚ ਮੱਖਣ ਨਾਲ ਕੌਣ ਆ? ਸੁਧੀਰ ਪੰਜਾਵਾ, ਸੁਧੀਰ ਪੰਜਾਵਾ ਤੇ ਮੱਖਣ ਹਰਰਾਏਪੁਰ ਜਿਹੜੇ ਸੁੱਖਣ ਵਾਲੇ ਦੇ ਟੀਮ ਚ ਆਏ। ਇਹ ਮੇਨ ਸੈੱਟ ਇਹ ਵੀ ਰਹਿ ਗਿਆ ਸੀ ਇੱਕ, ਸੌਰੀ ਲਿਖਣ ਵਾਲਾ, ਮਾਫੀ ਚਾਹੁੰਦੇ ਹਾਂ ਸਾਰੇ ਭਰਾਵਾਂ ਤੋਂ। ਜੱਸਾ ਆਊਗਾ ਜੀ, ਜੋਧਪੁਰੀਆਂ ਚ ਆਊਗਾ ਜੱਸਾ। ਤੇ ਇੰਨੀ ਕੁ ਅਪਡੇਟ ਸੀਗੀ ਜੀ ਆਪਣੇ ਕੋਲੇ। ਸੁੱਖਣ ਵਾਲੇ ਦਾ ਵੀ ਆਪਣਾ ਮੇਨ ਸੈੱਟ ਲਿਖ ਕੇ ਰੱਖ ਲਈਏ। ਹੁਣ ਜਿਵੇਂ ਜਿਵੇਂ ਹੋਰ ਸੈੱਟ ਆਪਾਂ ਨੂੰ ਕਲੀਅਰ ਹੋਣਗੇ ਤੇ ਆਪਾਂ ਉਹ ਲਿਖ ਕੇ ਆਪਣੇ ਕੋਲੇ ਰੱਖੀ ਜਾਂਦੇ ਆ ਤੇ ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਦੇ ਦਾਂਗੇ। ਹਜੇ ਹੁਣ ਮਿਲਦੇ ਆ ਜੀ ਆਪਾਂ ਜਦੋਂ ਮੈਚ ਸ਼ੁਰੂ ਹੋਣਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਆ ਜੀ ਮੈਚਾਂ ਦੀ ਸ਼ੁਰੂਆਤ, ਟਾਈਆਂ ਪੈਣਗੀਆਂ ਜਦੋਂ, ਉਦੋਂ ਤੁਹਾਨੂੰ ਲਾਈਵ ਹੋ ਕੇ ਦੱਸਾਂਗੇ, ਸਾਰੀ ਜਾਣਕਾਰੀ ਦੇਵਾਂਗੇ। ਤੇ ਇੰਨੀ ਕੁ ਜਾਣਕਾਰੀ ਜਿਹੜੀ ਜਿੰਨੀ ਆਪਣੇ ਕੋਲ ਪਹੁੰਚੀ ਸੀ ਸੈੱਟਾਂ ਦੀ ਅਪਡੇਟ। ਸੁੱਖਣ ਵਾਲੇ ਦਾ ਸੈੱਟ ਆਪਾਂ ਤੁਹਾਨੂੰ ਦੁਬਾਰਾ ਦੱਸ, ਇੱਕ ਵਾਰੀ ਜਾਂਦੇ ਜਾਂਦੇ ਸੈੱਟ ਤੁਹਾਨੂੰ ਸਾਰੇ ਦੁਬਾਰਾ ਬੋਲ ਦਿੰਦੇ ਇੱਕ ਵਾਰੀ। ਆਪਣੇ ਕੋਲੇ ਪਹਿਲਾ ਸੈੱਟ ਬਾਰੇਕਾ 'ਚ ਸ਼ੇਰੂ ਢਾਬਾ ਤੇ ਯੂਪੀ ਸ਼ਾਸਤਰੀ ਤੇ ਭੂਰਾ ਨੈਟਮੈਨ। ਲਟੇਰੇ ਗੈਂਗ ਆ ਗਈ ਆਪਣੇ ਕੋਲੇ, ਕੋਚ ਜੋਧਪੁਰੀਆ, ਜੱਸਾ ਰਾਏਸਰ, ਨਾਲ ਛੋਟੂ ਮਾਜਰਾ। ਉਹ ਤੋਂ ਬਾਅਦ ਬੱਲੂਆਣੇ 'ਚ ਖੇਡਣਾ ਰਵੀ ਬਹਾਦਰਗੜ੍ਹ ਤੇ ਨਵਾਬ ਮਹਿਲ ਖੁਰਦ। ਤੇ ਪਿੰਡ ਦੀ ਸੈੱਟ ਬਣਿਆ ਜੀ, ਪਿੰਡ ਦਾ ਚੇਤ ਸਿੰਘ ਵਾਲੇ ਦਾ ਸੈੱਟ ਬਣਿਆ ਹਰਮਨ ਥਰਾਜ ਵਾਲਾ ਤੇ ਪ੍ਰਦੀਪ ਦਿਉਣ। ਉਸ ਤੋਂ ਬਾਅਦ ਕਾਲੇ ਕੇ ਵਾਲੇ ਮੁੰਡੇ, ਕਾਲੇ ਕੇ ਜ਼ਿਲ੍ਹੇ ਮੋਗੇ ਦੀ ਟੀਮ, ਅਰਸ਼ ਗਿੱਲਪੱਤੀ ਤੇ ਜਸ਼ਨ ਗਿੱਲਪੱਤੀ, ਦੋਨੇ ਸਕੇ ਭਰਾਵਾਂ ਦੀ ਜੋੜੀ ਖੇਡੂਗੀ ਅੱਜ ਕਾਲੇ ਕਿਆਂ ਦੇ ਲਈ, ਬਠਿੰਡੇ ਵਾਲੇ ਮੁੰਡੇ। ਤੇ ਸੁੱਖਣ ਵਾਲੇ 'ਚ ਖੇਡਣਾ ਜੀ ਸੁਧੀਰ ਪੰਜਾਵਾ ਤੇ ਮੱਖਣ ਹਰਰਾਏਪੁਰ। ਇਹ ਸੈੱਟ ਆਪਣੇ ਕੋਲ 6 ਸੈੱਟ ਆ ਟੋਟਲ ਜਿਹੜੇ ਸ਼ੋਰ ਆ ਗਈ ਅਪਡੇਟ ਆਪਣੇ ਕੋਲੇ। ਧੰਨਵਾਦ ਜੀ ਸਾਰੇ ਭਰਾਵਾਂ ਦਾ ਲਾਈਵ ਨਾਲ ਜੁੜੇ ਰਹਿਣ ਲਈ। ਸ਼ੇਅਰ ਜ਼ਰੂਰ ਕਰ ਦਿਓ ਲਾਈਵ ਖਤਮ ਹੋਣ ਤੋਂ ਬਾਅਦ ਵੀ, ਜਿਹੜੇ ਵੀ ਸੈੱਟ ਅਪਡੇਟ ਸਾਰੇ ਜਿਹੜੇ ਦਰਸ਼ਕ ਆ ਦੇਖਣ ਵਾਲੇ ਤਾਂ। ਹੈਲੋ, ਜਿਹੜੇ ਵਾਲੀਬਾਲ ਦੇ ਖੇਡ ਪ੍ਰੇਮੀ ਆਪਣੇ ਦਰਸ਼ਕ ਦੇਖਣ ਵਾਲੇ, ਜਿਹੜੇ ਵਾਲੀਬਾਲ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਸੈੱਟ ਅਪਡੇਟ ਜਿਹੜੀ ਪਹੁੰਚਦੀ ਹੋ ਜੇ ਵੀ ਉਹਨਾਂ ਦੇ ਮਨਪਸੰਦ ਜਿੰਨੇ ਵੀ ਖਿਡਾਰੀ ਅੱਜ ਆ ਰਹੇ ਆ ਤੇ ਰੌਣਕਾਂ ਲੱਗ ਜਾਣਗੀਆਂ ਵੱਡੀਆਂ। ਪਿੰਡ ਚੇਤ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਬਹੁਤ ਤਕੜੇ ਪ੍ਰਬੰਧ ਆ। ਨੀਰਜ ਢਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ, ਧੰਨਵਾਦ। ਤੁਹਾਨੂੰ ਇੱਕ ਵਾਰੀ ਸਹਿਯੋਗੀ ਸੱਜਣਾ ਦੇ ਦਰਸ਼ਨ ਪਵਾ ਦਈਏ ਜਿਹੜੇ ਅੱਜ ਦੇ ਇਸ ਖੇਡ ਮੇਲੇ 'ਚ ਵੱਡਾ ਸਹਿਯੋਗ ਹੈ ਜਿਨ੍ਹਾਂ ਦਾ। ਪਹਿਲਾਂ ਤਾਂ ਧੰਨ ਧੰਨ ਬਾਬਾ ਯੋਧਾ ਦਾਸ ਜੀ ਸਪੋਰਟਸ ਕਲੱਬ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਯੋਧਾ ਦਾਸ ਜੀ ਕਾਲੀ ਕੰਬਲੀ ਵਾਲੇ, ਉਹਨਾਂ ਦੀ ਜਿਹੜੇ ਅਪਾਰ ਕਿਰਪਾ ਦੇ ਨਾਲ ਅੱਜ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਵਿਸ਼ੇਸ਼ ਸਹਿਯੋਗ ਆ ਸਾਡੇ ਨਾਲ ਜਗਵਿੰਦਰ ਸਿੰਘ ਸੰਧੂ ਆਸਟ੍ਰੇਲੀਆ, ਉਹਨਾਂ ਦਾ ਆਪਣੇ ਨਾਲ ਵਿਸ਼ੇਸ਼ ਸਹਿਯੋਗ ਆ ਜੀ ਅੱਜ ਦੇ ਟੂਰਨਾਮੈਂਟ 'ਚ।
ਤੇ ਸਾਡੇ ਸਾਰੇ ਸਹਿਯੋਗੀ ਸੱਜਣ ਸੁਖਮੰਦਰ ਸਿੰਘ ਸਰਪੰਚ, ਬਲਤੇਜ ਸਿੰਘ ਸੰਧੂ, ਬਲਵਿੰਦਰ ਸਿੰਘ ਸੰਧੂ, ਗੁਰਬਖਸ਼ ਸਿੰਘ, ਗੁਰਜੰਟ ਸਿੰਘ ਸੰਧੂ, ਮੇਵਾ ਸਿੰਘ ਨੰਬਰਦਾਰ, ਪਰਮਪ੍ਰੀਤ ਸਿੰਘ ਖੋਸਾ, ਕੁਲਵੀਰ ਸਿੰਘ ਖੋਸਾ, ਸੁਖਵੀਰ ਸਿੰਘ ਖੋਸਾ, ਬਲਜਿੰਦਰ ਸਿੰਘ ਖੋਸਾ, ਅੰਮ੍ਰਿਤਪਾਲ ਸਿੰਘ ਖੋਸਾ, ਅਮਰਿੰਦਰ ਸਿੰਘ ਰੋਮਾਣਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਅਮਨਦੀਪ ਸਿੰਘ ਸੰਧੂ ਦੀ ਯਾਦ ਵਿੱਚ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਤੁਹਾਨੂੰ ਪਹਿਲਾਂ ਵੀ ਦੱਸਿਆ ਜੀ। ਸੱਤੇ ਦੀ ਅਪਡੇਟ ਹੈ ਨਹੀਂ ਬਾਈ ਜੀ ਕੋਈ। ਪੂਰਾ ਰਾਣਾ ਜੀ, ਛੋਟੂ ਮਾਜਰਾ ਆਇਆ ਜੀ, ਛੋਟੂ ਖੇਡੂਗਾ ਜੱਸੇ ਨਾਲ, ਕੋਚ ਜੋਧਪੁਰੀ ਦੇ ਸੈੱਟ ਚ, ਅਨਿਲ ਜੋਧਪੁਰੀ ਦੇ ਸੈੱਟ 'ਚ। ਤੇ ਸਾਡੇ ਸਹਿਯੋਗੀ ਸੱਜਣ ਸਵਰਗਵਾਸੀ ਜੋਗਿੰਦਰ ਸਿੰਘ ਸੰਧੂ ਦੇ ਪਰਿਵਾਰ ਵੱਲੋਂ ਵੱਡਾ ਸਹਿਯੋਗ ਹੈ ਜੀ। ਬੱਬੂ ਸੰਧੂ, ਜਸਪਾਲ ਸਿੰਘ ਸੰਧੂ, ਦਲਜਿੰਦਰ ਸਿੰਘ ਸੰਧੂ, ਸੁਖਜੀਤ ਸਿੰਘ ਧਾਲੀਵਾਲ, ਹਰਜਿੰਦਰ ਸਿੰਘ ਸੰਧੂ, ਸੁੱਖੀ ਸੰਧੂ, ਨਾਲ ਜਲੰਧਰ ਸਿੰਘ ਜੀ, ਹਰਦੀਪ ਸਿੰਘ ਸੰਧੂ, ਅੰਗਰੇਜ਼ ਸਿੰਘ ਸੰਧੂ, ਪਰਵਿੰਦਰ ਸਿੰਘ ਸੰਧੂ, ਸੁਖਦੀਪ ਸਿੰਘ ਸੰਧੂ, ਗੁਰਮੀਤ ਸਿੰਘ ਸੰਧੂ, ਮਨਦੀਪ ਸੰਧੂ, ਗੁਰਮਨ ਖੋਸਾ, ਰਾਜਦੀਪ ਖੋਸਾ, ਲਵੀ ਖੋਸਾ, ਸਤਨਾਮ ਸਿੰਘ ਖੋਸਾ, ਅਮਰਤ ਸਿੰਘ, ਪ੍ਰਗਟ ਸਿੰਘ ਸੰਧੂ, ਸਿਮਰਨ ਸੰਧੂ, ਜਗਦੀਪ ਖੋਸਾ, ਸੁਖਮੰਦਰ ਸਿੰਘ ਖੋਸਾ, ਦਵਿੰਦਰ ਸਿੰਘ ਖੋਸਾ, ਅਮਨਿੰਦਰ ਰੋਮਾਣਾ, ਨਾਲ ਗੁਰਮੇਲ ਸਿੰਘ ਖੋਸਾ ਜੀ। ਇਸ ਤੋਂ ਥੱਲੇ ਸਾਡੇ ਸਹਿਯੋਗੀ ਸੱਜਣ ਅਰਸ਼ ਸੰਧੂ, ਯਾਦਵਿੰਦਰ ਖੋਸਾ ਜੀ, ਜਗਮੀਤ ਸੰਧੂ, ਜਗਜੀਤ ਸੰਧੂ, ਗੁਰਮੀਤ ਸੰਧੂ, ਜਸ਼ਨ ਰੋਮਾਣਾ, ਜਸ਼ਨ ਖੋਸਾ, ਸ਼ਹਿਨਾਜ਼ ਖੋਸਾ, ਸਿਕੰਦਰ ਸਿੰਘ ਰੋਮਾਣਾ, ਰਾਜਵਿੰਦਰ ਰੋਮਾਣਾ, ਜੋਤ ਖੋਸਾ, ਗੁਰਪ੍ਰੀਤ ਸੰਧੂ। ਸਾਡੇ ਅੱਜ ਦੇ ਜਿਹੜੇ ਵੱਡਾ ਸਹਿਯੋਗ ਆ ਬਾਈ ਦਾ, ਟੂਰਨਾਮੈਂਟ ਦੀ ਅਗਵਾਈ ਵੀ ਕਰ ਰਿਹਾ ਜੋਤ ਖੋਸਾ ਬਾਈ, ਸੁਖਵੀਰ ਰੋਮਾਣਾ, ਕਰਨਜੀਤ ਸੰਧੂ, ਬੂਟਾ ਸੰਧੂ, ਹਰਮੇਲ ਸੰਧੂ ਜੀ, ਗੁਰਵਿੰਦਰ ਸੰਧੂ, ਜਸਪਾਲ ਸਿੰਘ, ਗੋਪੀ ਰੋਮਾਣਾ, ਜੋਬਨ ਖੋਸਾ, ਲਵਪ੍ਰੀਤ ਰੋਮਾਣਾ, ਸ਼ਰਨਾ ਖੋਸਾ, ਕਾਕਾ ਸੰਧੂ ਜੀ, ਤਰਲੋਕ ਰੋਮਾਣਾ, ਕਰਨ ਖੋਸਾ, ਅਭੇ ਸਿੰਘ ਜੀ। ਇਹ ਸਾਰੇ ਆਪਣੇ ਜਿਹੜੇ ਅੱਜ ਦੇ ਸਹਿਯੋਗੀ ਸੱਜਣ, ਬਹੁਤ ਵੱਡਾ ਸਹਿਯੋਗ ਆ ਅੱਜ ਦੇ ਟੂਰਨਾਮੈਂਟ ਵਿੱਚ ਇਹਨਾਂ ਭਰਾਵਾਂ ਦਾ। ਸ਼ੇਰੂ ਆਇਆ ਜੀ, ਸ਼ੇਰੂ ਖੇਡੂਗਾ ਬਾਰੇ ਕੇ ਲਈ, ਸ਼ੇਰੂ ਤੇ ਯੂਪੀ ਸ਼ਾਸਤਰੀ ਨਾਲ ਪੂਰਾ ਨੈਟਮੈਨ। ਇਹ ਸੈੱਟ ਆਪਣੇ ਕੋਲੇ। ਲਾਡੀ ਕੈਨੇਡਾ ਜੀ, ਹਾਂਜੀ ਸ਼ੇਰੂ ਆਇਆ ਜੀ, ਆਇਆ ਬਾਈ ਜੀ। ਸ਼ੇਰੂ ਦਾ ਮੈਚ ਅਜੇ ਮੈਚ ਸ਼ੁਰੂ ਹੋਣੇ ਆ ਬਾਈ ਜੀ। ਗੁਰਸੰਗੀਤ ਸਿੰਘ ਜੀ। ਤੇ ਇੰਨੀ ਕੁ ਅਪਡੇਟ ਸੀਗੀ ਆਪਣੇ ਕੋਲੇ ਸਾਰੀ, ਤੁਹਾਨੂੰ ਸੈੱਟ ਅਪਡੇਟ ਵੀ ਆਪਣੇ ਕੋਲ ਜਿੰਨੀ ਕੁ ਪਹੁੰਚੀ ਹੈ ਸ਼ੋਰ ਤੁਹਾਨੂੰ ਦੱਸ ਦਿੱਤੀ ਹੈ। ਸਹਿਯੋਗੀ ਸੱਜਣਾ ਦੇ ਦਰਸ਼ਨ ਪਵਾ ਤੇ ਟੂਰਨਾਮੈਂਟ ਦੀ ਤਿਆਰੀ ਹੈ। ਟੀਮਾਂ ਨੂੰ ਬੇਨਤੀ ਹੈ ਜੀ ਜਲਦੀ ਤੋਂ ਜਲਦੀ ਜਿਹੜਾ ਪਹੁੰਚ ਜਾਓ ਗਰਾਊਂਡਾਂ 'ਚ। ਸਿਰਫ ਟੀਮਾਂ ਦੀ ਉਡੀਕ ਜਿਹੜੀ ਵੇਟ ਹੋ ਰਹੀ ਹੈ ਅੱਜ ਦੇ ਇਸ ਖੇਡ ਮੇਲੇ ਨੂੰ ਸ਼ੁਰੂ ਕਰਨ ਲਈ। ਬਹੁਤ ਬਹੁਤ ਧੰਨਵਾਦ ਜੀ। ਤੇ ਵਾਲੀਬਾਲ ਦੀ ਗੇਮ ਦੇ ਨਾਲ ਤਾਸ਼ ਸੀਪ ਦੇ ਮੁਕਾਬਲੇ ਵੀ ਕਰਾਏ ਜਾਣਗੇ ਅੱਜ। ਤਾਸ਼ ਸੀਪ ਦੇ ਚਾਹਵਾਨ ਆ ਜਿੰਨੇ ਭਰਾ ਤਾਸ਼ ਸੀਪ ਖੇਡਣ ਲਈ, ਦੇਖਣ ਲਈ ਵੀ ਆ ਸਕਦੇ ਹੋ। ਧੰਨਵਾਦ ਜੀ ਸਾਰੇ ਭਰਾਵਾਂ ਦਾ, ਬਹੁਤ ਬਹੁਤ ਸ਼ੁਕਰੀਆ ਜੀ।